Punjab ਕੈਬਨਿਟ ਦੇ ਵੱਲੋਂ ਅੱਜ ਇੱਕ ਨਵਾਂ ਫੈਸਲਾ ਲਿਆ ਗਿਆ ਹੈ, ਜਿਸ ਦੇ ਵਿੱਚ ਪੰਜਾਬੀਆਂ ਦੀ ਜੇਬ ਦੇ ਉੱਪਰ ਜਿਹੜਾ ਹੈ ਅਸਰ ਦਿਖੇਗਾ, ਕਿਉਂਕਿ ਗੱਲ ਕਰ ਰਹੇ ਹਾਂ ਅੱਜ ਜੋ Punjab ਕੈਬਨਿਟ ਦੇ ਵੱਲੋਂ ਨਵੇਂ ਫੈਸਲੇ, ਜਿਸ ਦੇ ਵਿੱਚ ਪੈਟਰੋਲ ਡੀਜ਼ਲ ਦੇ ਉੱਪਰ ਜਿਹੜੀ ਹੈ ਵੈਟ ਵਧਾਈ ਗਈ ਹੈ, ਜਿਸ ਦੇ ਨਾਲ ਜੋ Punjab ਸਰਕਾਰ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਕਰੋੜਾਂ ਰੁਪਏ ਦਾ ਜਿਹੜਾ ਵਾਧਾ ਜ਼ਰੂਰ ਜਿਹੜਾ Punjab ਦੇ ਖਜ਼ਾਨੇ ਦੇ ਵਿੱਚ ਹੋਵੇਗਾ, ਪਰੰਤੂ ਉਸ ਦਾ ਅਸਰ ਪੰਜਾਬੀਆਂ ਦੀ ਜੇਬ ਦੇ ਉੱਪਰ ਦੇਖਣ ਨੂੰ ਮਿਲੇਗਾ। ਤੇ ਮੇਰੇ ਨਾਲ ਇਸ ਸਮੇਂ Punjab ਭਾਜਪਾ ਦੇ ਜਿਹੜੇ ਨੇ ਸੀਨੀਅਰ ਆਗੂ ਹਰਜੀਤ ਸਿੰਘ ਗਰੇਵਾਲ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਜਿਸ ਤਰ੍ਹਾਂ ਦੇ ਨਵੇਂ ਫੈਸਲੇ ਗਰੇਵਾਲ ਸਾਹਿਬ ਅੱਜ Punjab ਕੈਬਨਿਟ ਦੇ ਵੱਲੋਂ ਲਏ ਗਏ ਨੇ, ਵੈਟ ਵਧਾਇਆ ਗਿਆ ਪੈਟਰੋਲ ਦੇ ਡੀਜ਼ਲ ਦੇ ਉੱਪਰ, ਕਿਵੇਂ ਦੇਖਦੇ ਹੋ, ਕਿਵੇਂ ਕਿੰਨੀ ਕੁ ਜਿਹੜੀ ਇਸ ਦੇ ਨਾਲ Punjab ਦੀ ਜਿਹੜੀ ਹੈ ਵਿੱਤੀ ਜਿਹੜੀ ਮਾਲੀ ਉਹ ਕਿੰਨੀ ਵਧੀ?
ਦੇਖੋ, ਬੜੀ ਮੰਦਭਾਗੀ ਗੱਲ ਹੈ। Punjab 'ਚ ਵੈਸੇ ਤਾਂ ਇਹ ਵੋਟ ਬੈਂਕ ਦੇ ਲਈ ਕੰਮ ਕਰ ਰਹੇ ਆ, ਨਾ ਕਿ Punjab ਦਾ ਜੈਨੂਅਨ ਵਿਕਾਸ ਹੋਵੇ, ਇਸ ਦੀ ਆਰਥਿਕਤਾ ਮਜ਼ਬੂਤ ਹੋਵੇ। ਅਤੇ ਮੈਂ ਸਮਝਦਾ ਕਿ ਸਰਕਾਰ ਦੇ ਕੋਲ ਕੋਈ ਵਿਜ਼ਨ ਨਹੀਂ ਹੈ, ਕੋਈ ਸੋਚ ਨਹੀਂ ਹੈ, ਗੰਭੀਰਤਾ ਨਾਲ ਫੈਸਲੇ ਨਹੀਂ ਲੈਂਦੇ, ਸਾਰਾ ਅੱਛਾ ਜਾਂ ਬੁਰਾ ਸਮਝ ਕੇ। ਅਤੇ ਔਰ ਵੋਟ ਲੈਣ ਦੇ ਲਈ ਕਿ 2 ਸਾਲ ਹੋਰ ਕਿਸ ਤਰ੍ਹਾਂ ਕੱਢ ਲਈਏ, ਉਹਦੇ ਲਈ ਕਰਜ਼ਾ ਲਓ, ਜੋ ਮਰਜ਼ੀ ਲਓ ਅਤੇ ਲੋਕਾਂ ਨੂੰ ਡੀਸੈਂਟ ਵੇ ਨਾਲ ਡੋਜ ਕਰੋ। ਅਤੇ ਪੰਜਾਬੀਆਂ ਨਾਲ ਇਹ ਧੋਖਾ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਔਰ ਪਹਿਲੀ ਗੱਲ ਤਾਂ ਸਭ ਤੋਂ ਬੜਾ ਧੋਖਾ ਤਾਂ Punjab ਨਾਲ ਇਹ ਆ, ਉਹਦੇ ਵਿਕਾਸ 'ਚ ਜੋ ਸਭ ਤੋਂ ਬੜੀ ਰੁਕਾਵਟ ਆ, ਜਿੱਥੇ ਸੱਤਾ ਧਿਰ ਜ਼ਰੂਰੀ ਹੁੰਦੀ ਹੈ ਲੋਕਤੰਤਰ 'ਚ, ਉੱਥੇ ਵਿਰੋਧੀ ਧਿਰ ਵੀ ਜ਼ਰੂਰੀ ਹੁੰਦੀ ਹੈ। ਵਿਰੋਧੀ ਧਿਰ ਆਪਣੀ ਪੂਰੀ ਗੱਲ ਰੱਖੇ ਔਰ ਹੈਲਦੀ ਡਿਸਕਸ਼ਨਸ ਹੋਣ, ਤਦ ਹੀ ਹੈਲਦੀ ਡੈਮੋਕ੍ਰੇਸੀ ਹੁੰਦੀ ਹੈ। ਅਤੇ ਉਹਦੇ 'ਚ ਫਿਰ ਸੁਧਾਰ ਕੀਤੇ ਜਾਣ ਡਿਸਕਸ਼ਨ ਕਰਕੇ, ਇੱਕ ਦੂਜੇ 'ਤੇ ਆਰੋਪ ਲਾਉਣ ਵਾਲੀ ਗੱਲ ਨਾ ਹੋਵੇ। ਜਦੋਂ ਇੰਨੇ ਗੰਭੀਰ ਹੋਵਾਂਗੇ ਤਾਂ ਇੱਥੇ ਕੀ ਹੋ ਗਿਆ ਕਿ ਸੱਤਾ ਧਿਰ ਔਰ ਵਿਰੋਧੀ ਧਿਰ ਦੋਨੋਂ ਆਪਸ 'ਚ ਮਿਲ ਗਏ, ਨੂਰਾ ਕੁਸ਼ਤੀ ਹੋ ਗਈ। ਪੂਰੇ ਦੇਸ਼ 'ਚ ਸਮਝੌਤਾ, Punjab 'ਚ ਆ ਕੇ ਝਗੜਾ ਦਿਖਾਉਂਦੇ ਆ। ਔਰ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ, ਇਹਦੇ ਨਾਲ Punjab ਦਾ ਵਿਕਾਸ ਰੁਕ ਰਿਹਾ। ਔਰ ਜਿਸ ਤਰ੍ਹਾਂ ਦਾ ਵਿਵਹਾਰ ਹੁੰਦਾ ਵਿਧਾਨ ਸਭਾ ਦੇ ਅੰਦਰ ਔਰ ਬਾਹਰ ਵੀ ਭਾਸ਼ਾ, ਔਰ ਉਹ ਅਨਪਾਰਲੀਮੈਂਟਰੀ ਲੈਂਗੁਏਜ ਨਹੀਂ ਹੋਣੀ ਚਾਹੀਦੀ। ਇਹ ਇੱਕ ਬਹੁਤ ਬੁਰੀ ਗੱਲ ਹੋ ਰਹੀ ਹੈ। ਦੂਸਰਾ, Punjab ਦੇ ਅੰਦਰ ਇੰਡਸਟਰੀ ਲਈ ਜਿਹੜਾ ਇੱਕ ਅੱਛਾ ਮਾਹੌਲ ਬਣਾਉਣਾ ਹੁੰਦਾ ਬਿਜ਼ਨਸ ਦੇ ਲਈ, ਉਹ ਨਹੀਂ ਹੈ। ਇਨਵੈਸਟਮੈਂਟਸ ਆ ਨਹੀਂ ਰਹੀਆਂ ਇਸੇ ਕਰਕੇ ਕਿਉਂਕਿ ਇੱਥੇ ਕ੍ਰਾਈਮ ਬਹੁਤ ਹੋ ਗਿਆ। ਔਰ ਕ੍ਰਾਈਮ ਜਿਹੜਾ ਸਿੱਧੀਆਂ ਧਮਕੀਆਂ ਦਿੰਦੇ ਨੇ। ਔਰ ਸਰਕਾਰ ਹੁਣ ਆਪ ਮੰਨੀ ਆ, ਪਹਿਲਾਂ ਤਾਂ ਕਹਿੰਦੇ ਸੀ ਸਾਡੇ ਨਹੀਂ ਹੋਈ ਜੀ, ਤਾਂ ਗੁਜਰਾਤ 'ਚ ਹੋਈ ਹੈ ਇੰਟਰਵਿਊ ਉਹਦੀ, ਜਿਹੜਾ ਲਾਰੈਂਸ ਸੀ ਬਿਸ਼ਨੋਈ ਗੈਂਗਸਟਰ, ਅਤੇ ਹੁਣ ਮੰਨ ਗਏ ਕਿ ਸਾਡੇ CIA 'ਚ ਹੀ ਹੋਈ ਹੈ। ਔਰ ਕੋਈ SP ਹੈ ਜਿਹਨੇ ਆਪਦੇ ਫੋਨ 'ਤੇ ਕਰਵਾਈ ਹੈ, ਇਹਨਾਂ ਦਾ ਅਫਸਰ ਆ, ਅਜੇ ਤੱਕ ਕਾਰਵਾਈ ਨਹੀਂ। ਠੀਕ ਹੈ ਨਾ? ਇਸ ਤਰ੍ਹਾਂ ਕਿੱਦਾਂ ਮਾਹੌਲ ਠੀਕ ਬਣੂਗਾ? ਅਤੇ ਗੈਂਗਸਟਰ ਧਮਕੀਆਂ ਦਿੰਦੇ ਆ, ਅਤੇ ਇਸ ਲਈ ਉਹ ਮਾਹੌਲ ਨਹੀਂ ਬਣ ਰਿਹਾ। ਫਿਰ ਆ ਇਲੈਕਟ੍ਰੀਸਿਟੀ ਹੋਰ ਮਹਿੰਗੀ ਕਰਤੀ ਬਿਜਲੀ, ਔਰ ਇੰਡਸਟਰੀ ਲਈ ਬਿਜਲੀ ਮਹਿੰਗੀ ਹੋ ਜਾਏਗੀ, ਬਿਜਲੀ ਦੀ ਕੋਈ ਪਲੈਨਿੰਗ ਨਹੀਂ ਹੋਏਗੀ ਤਾਂ ਇਹ ਕਿਸ ਤਰ੍ਹਾਂ ਹੋਏਗਾ?
ਇਸ ਲਈ ਇਹ ਸਾਰੀਆਂ ਚੀਜ਼ਾਂ ਦੇਖ ਕੇ ਇੱਥੇ ਇਨਵੈਸਟਮੈਂਟਸ ਆਉਣ, ਇੰਡਸਟਰੀ ਲਈ ਇੱਕ ਸਾਜ਼ਗਾਰ ਮਾਹੌਲ ਹੋਵੇ ਅਤੇ ਫਿਰ ਰੁਜ਼ਗਾਰ ਮਿਲਣਗੇ। ਖਾਲੀ ਰੁਜ਼ਗਾਰ ਸਰਕਾਰ ਨੇ ਦਿੱਤੇ ਜੀ, ਝੂਠੇ ਹੀ ਲਾਈ ਜਾਣਾ ਸਾਰਾ, ਉਹ ਝੂਠ ਹੁੰਦਾ।
ਗਰੇਵਾਲ ਸਾਹਿਬ, ਜਿਸ ਤਰ੍ਹਾਂ ਬਾਈ ਇਲੈਕਸ਼ਨ ਆ ਚੁੱਕੇ ਨੇ Punjab ਦੇ ਵਿੱਚ, ਪਹਿਲਾਂ ਜਲੰਧਰ ਦੇ ਵਿੱਚ ਹੋਏ ਨੇ, ਹੁਣ ਦੁਬਾਰੇ ਜਿਹੜੇ ਆ ਬਾਈ ਇਲੈਕਸ਼ਨ 4 ਵਿਧਾਨ ਸਭਾ ਹਲਕਿਆਂ ਦੇ ਵਿੱਚ ਨੇ, ਕਿੰਨੀ ਕੁ ਜਿਹੜੀ ਹੈ ਭਾਜਪਾ ਦੀ ਤਿਆਰੀ ਇਸ ਸਮੇਂ ਹੋ ਚੁੱਕੀ ਹੈ? ਕਿਉਂਕਿ ਲੋਕ ਸਭਾ ਦੇ ਵਿੱਚ ਵੋਟ ਸ਼ੇਅਰ ਤਾਂ ਵਧਿਆ ਸੀਗਾ, ਕਿਵੇਂ ਲੱਗਦਾ ਹੈ, ਕਿਵੇਂ ਜਿਹੜੀ ਹੈ ਸੀਟਾਂ ਦੇ ਵੱਲ ਵਧੋ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤਾਂ ਆਪਣਾ ਕੰਪੇਨ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ, ਇੰਚਾਰਜ ਲਾ ਦਿੱਤੇ ਗਏ ਨੇ ਗਿੱਦੜਬਾਹਾ ਲਈ ਹਰਸਿਮਰਤ ਕੌਰ ਬਾਦਲ। ਤੁਸੀਂ ਕਿਵੇਂ ਦੇਖਦੇ ਹੋ, ਕਿੰਨੀ ਕੁ ਤਿਆਰੀ ਜਿਹੜੀ ਹੈ ਭਾਜਪਾ ਦੀ?
ਦੇਖੋ, ਇਸੇ ਤਰ੍ਹਾਂ ਤਾਂ ਇਸ ਤਰ੍ਹਾਂ ਇੰਚਾਰਜ ਲਾਉਣ ਨਾਲ ਕੋਈ ਚੋਣਾਂ ਨਹੀਂ ਜਿੱਤ ਜਾਂਦਾ। ਚੋਣਾਂ ਜਿੱਤਦਾ ਜਦੋਂ ਪਾਰਟੀ ਜਨਤਾ ਦੀ ਮੁੱਖ ਧਾਰਾ ਨਾਲ ਜੁੜ ਜੇ, ਮੇਨ ਸਟਰੀਮ ਨਾਲ, ਇਸ ਤਰ੍ਹਾਂ ਫਿਰ ਚੁਣਾਵ ਜਿੱਤਦੇ ਆ। ਅਤੇ ਉਹ ਹੁਣ ਅਕਾਲੀ ਦਲ ਦੇ ਬਾਰੇ ਤਾਂ ਸਾਨੂੰ ਸੋਚਣ ਦੀ ਜ਼ਰੂਰਤ ਹੀ ਨਹੀਂ, ਉਹ ਸਭ ਸਾਹਮਣੇ ਦਿਖਾਈ ਦਿੰਦਾ। ਅਤੇ ਮੈਂ ਇਹ ਸਮਝਦਾ ਕਿ ਸਾਡਾ ਜਿਹੜਾ ਹੈਗਾ ਮਾਹੌਲ ਬਣਿਆ ਹੋਇਆ ਔਰ ਅਸੀਂ ਉੱਥੇ ਕੰਮ ਵੀ ਸ਼ੁਰੂ ਕੀਤੇ ਹੋਏ ਨੇ। ਜ਼ਰੂਰੀ ਨਹੀਂ ਕਿ ਮੀਡੀਆ 'ਚ ਜਾਈਏ ਫਿਰ ਹੀ ਹੁੰਦਾ। ਸਾਡੇ ਜਿਸ ਤਰ੍ਹਾਂ ਬਰਨਾਲੇ ਤੋਂ ਕੇਵਲ ਸਿੰਘ ਢਿੱਲੋਂ ਕਰ ਰਹੇ ਨੇ, ਬਾਕੀ ਵੀ ਕਰ ਰਹੇ ਨੇ। ਸਾਡੀ ਕੋਈ ਇੱਕ ਵਿਅਕਤੀ ਦੀ ਪਾਰਟੀ ਨਹੀਂ ਹੈ ਕੋਈ ਇੱਦਾਂ ਹੀ ਫੈਸਲਾ ਲੈ ਲਏਗਾ। ਫੈਸਲੇ ਲੈਣ ਦੇ ਲਈ ਸਾਡੇ ਸਮੂਹਿਕ ਫੈਸਲੇ ਹੁੰਦੇ ਆ ਅਤੇ ਉਸ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ, ਜੋ ਸਾਡਾ ਪੈਟਰਨ ਆ। ਔਰ ਸਾਡਾ ਬੜਾ ਅੱਛਾ ਇਸ ਵਾਰ ਵੀ ਜਿਹੜਾ ਹੈਗਾ ਸਾਨੂੰ ਉਤਸ਼ਾਹਿਤ ਮਾਹੌਲ ਮਿਲ ਰਿਹਾ ਔਰ ਉਹ ਬਹੁਤ ਅੱਛਾ ਹੋਏਗਾ।
ਹਰਿਆਣਾ ਦੇ ਵਿੱਚ ਵੀ ਜਿਹੜੇ ਨੇ ਇਲੈਕਸ਼ਨ ਅਨਾਉਂਸ ਹੋ ਚੁੱਕੇ ਨੇ, ਜੰਮੂ ਕਸ਼ਮੀਰ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਜੋ ਚਰਚਾ ਹੋ ਰਹੀ ਹੈ ਕਿ ਅਕਾਲੀ ਦਲ 'ਤੇ ਜਿਹੜੀ ਹੈ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਗਠਬੰਧਨ ਹੋਣ ਦੀ ਸੰਭਾਵਨਾ ਹੈ, ਕਿਵੇਂ ਤੁਹਾਨੂੰ ਲੱਗਦਾ ਕਿ ਦੁਬਾਰੇ ਜਿਹੜੀ ਹੈ ਰਿਪੀਟ ਭਾਜਪਾ ਹਰਿਆਣਾ ਦੇ ਵਿੱਚ ਕਰ ਪਾਵੇਗੀ?
ਉਹ ਤਾਂ ਪਹਿਲਾਂ ਹੀ ਗਠਬੰਧਨ ਆ ਜੀ, ਚੰਡੀਗੜ੍ਹ 'ਚ ਗਠਬੰਧਨ ਆ, ਇੱਥੇ ਲੜਾਈ ਆ ਅਤੇ ਫਿਰ ਦਿੱਲੀ ਜਾਏ ਗਠਬੰਧਨ ਹੋ ਜਾਂਦਾ। ਇਹਨਾਂ ਨੂੰ ਲੋਕਾਂ ਨੇ ਨਕਾਰਿਆ ਹੋਇਆ ਅਤੇ ਇਹ ਉਸੇ ਤਰ੍ਹਾਂ ਹੀ ਹਰਿਆਣਾ 'ਚ ਗਠਬੰਧਨ ਕਰ ਲੈਣ ਨਾ ਕਰ ਲੈਣ, ਰਿਜ਼ਲਟ ਸਾਹਮਣੇ ਹੀ ਆਉਣਾ ਆ। ਠੀਕ ਹੈ ਨਾ ਗੱਲ? ਅਤੇ ਇਸ ਕਰਕੇ ਮੇਰਾ ਖਿਆਲ ਆ ਵੀ ਇਹ ਜਿਹੜਾ ਗਠਬੰਧਨ ਆ, ਇਹਦੇ ਨਾਲ ਤਾਂ ਇਹ ਹੋਰ ਐਕਸਪੋਜ਼ ਹੋਣਗੇ, ਹੋ ਜੇ ਤਾਂ ਸਾਡੇ ਲਈ ਤਾਂ ਹਿੱਤ 'ਚ ਆ। ਔਰ ਕਾਂਗਰਸ ਲਈ ਇਹ ਤੁਸੀਂ ਦੇਖਣਾ ਕਿ ਕੁਛ ਦੇਰ ਬਾਅਦ ਇਹ ਆਮ ਆਦਮੀ ਪਾਰਟੀ ਇਹ ਕਾਂਗਰਸ ਨੂੰ ਖਾ ਜਾਏਗੀ ਬਿਲਕੁਲ। ਕਾਂਗਰਸ ਦਾ ਇਹ ਰਾਹੁਲ ਗਾਂਧੀ ਦਾ ਇੱਕ ਮੇਰਾ ਖਿਆਲ ਹੈ ਜੇ ਤੁਗਲਕੀ ਫਰਮਾਨ ਜਿਹੜਾ ਪਾਰਟੀ ਵਾਸਤੇ ਹੋਏਗਾ, ਔਰ ਇਹ ਦੁਬਾਰਾ ਇਹਨਾਂ ਨੂੰ ਜ਼ਿਆਦਾ ਰਾਜਨੀਤੀ ਕਰਨ ਦੀ ਜ਼ਰੂਰਤ ਨਹੀਂ ਪੈਣੀ।
ਗਰੇਵਾਲ ਸਾਹਿਬ, ਕਿਸਾਨੀ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਸ਼ੰਭੂ ਬਾਰਡਰ 'ਤੇ ਵੀ ਜਿਹੜਾ ਅੰਦੋਲਨ ਚੱਲ ਰਿਹਾ ਅਤੇ ਚੰਡੀਗੜ੍ਹ ਦੇ ਵਿੱਚ ਵੀ ਇਹ 14 ਸਾਲਾਂ ਬਾਅਦ ਜਿਹੜਾ ਚੰਡੀਗੜ੍ਹ ਦੇ ਵਿੱਚ ਮਟਕਾ ਚੌਂਕ ਦੇ ਉੱਪਰ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਮੰਗਾਂ ਨੂੰ ਲੈ ਕੇ, ਉਹਨਾਂ ਬਾਰੇ?
ਦੇਖੋ, ਪੀਸਫੁਲ ਪ੍ਰਦਰਸ਼ਨ ਕਰਨਾ ਹਰ ਕਿਸੇ ਦਾ ਸੰਵਿਧਾਨਿਕ ਹੱਕ ਆ, ਉਹ ਵੀ ਕਰ ਰਹੇ ਆ, ਅਸੀਂ ਉਸ ਦੇ ਕੋਈ ਖਿਲਾਫ ਨਹੀਂ ਹੈਗੇ। ਪਰ ਕਿਸਾਨ ਦੀਆਂ ਜਿਹੜੀਆਂ ਜੈਨੂਅਨ ਮੰਗਾਂ ਨੇ, ਚਾਹੇ ਸਟੇਟ ਗੌਰਮੈਂਟ ਦੀਆਂ ਹੋਣ ਚਾਹੇ ਸੈਂਟਰਲ ਗੌਰਮੈਂਟ ਦੀਆਂ, ਉਹ ਜ਼ਰੂਰ ਮੰਨ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਆਉਣ ਵਾਲਾ ਟਾਈਮ ਜਿਹੜਾ ਪੂਰੀ ਦੁਨੀਆ ਦੇ ਲਈ ਬੜਾ ਫੂਡ ਕ੍ਰਾਈਸਿਸ ਦਾ ਸਾਹਮਣਾ ਕਰਨਾ ਪੈ ਸਕਦਾ। ਇਹ ਜਿਹੜੇ ਨੇ ਸਾਇੰਟਿਸਟ ਜਿਹੜੇ ਆ ਉਹ ਵੀ ਕਹਿ ਰਹੇ ਆ ਔਰ ਲੱਗ ਵੀ ਰਿਹਾ ਇਸ ਤਰ੍ਹਾਂ ਦਾ। ਅਤੇ Punjab 'ਚ, ਦੇਸ਼ 'ਚ ਪਹਿਲਾਂ ਵੀ ਫੂਡ ਕ੍ਰਾਈਸਿਸ ਆਏ ਸੀ। ਜਦੋਂ ਲਾਲ ਬਹਾਦਰ ਸ਼ਾਸਤਰੀ ਪ੍ਰਧਾਨ ਮੰਤਰੀ ਸੀਗੇ ਤਾਂ ਸ਼ਾਸਤਰੀ ਜੀ ਨੂੰ ਇਹ ਕਹਿਣਾ ਪਿਆ ਸੀ ਕਿ ਇੱਕ ਟਾਈਮ ਦਾ ਭੋਜਨ ਨਾ ਕਰੋ, ਸਾਡੇ ਫੂਡ ਕ੍ਰਾਈਸਿਸ ਆ। ਫਿਰ ਗ੍ਰੀਨ ਰੈਵੋਲੂਸ਼ਨ ਲਿਆ ਕੇ Punjab ਦੇ ਕਿਸਾਨਾਂ ਨੇ, ਉਸ ਵੇਲੇ Punjab ਹਰਿਆਣਾ ਇਕੱਠਾ ਹੀ ਸੀ, 61 'ਚ ਅਲੱਗ ਹੋਏ ਨਾ, ਅਤੇ ਵੈਸਟਰਨ ਯੂਪੀ ਅਤੇ Punjab 60%, ਵੈਸਟਰਨ ਯੂਪੀ 10%, ਹਰਿਆਣਾ 30% ਦੀ MSP ਦੀ ਖਰੀਦ ਤਾਂ ਸ਼ੁਰੂ ਹੋਈ ਸੀ ਜਦੋਂ ਫੂਡ ਸਰਪਲਸ ਹੋ ਗਿਆ, ਉਹਨਾਂ ਦੇ ਘਰਾਂ 'ਚ ਪਿਆ ਰਹਿਣ ਲੱਗ ਗਿਆ ਕਿਸਾਨਾਂ ਦੇ, ਅਤੇ ਉਹ ਫਿਰ ਉਹਨਾਂ ਕਿਸਾਨਾਂ ਨੂੰ ਰਾਹਤ ਦੇਣ ਵਾਸਤੇ ਕੀਤਾ ਸੀ। ਇਸੇ ਤਰ੍ਹਾਂ ਹੁਣ ਵੀ ਰਾਹਤ ਦੇਣ ਵਾਸਤੇ ਇਹੋ ਜਿਹੇ ਫੈਸਲੇ ਲੈਣੇ ਪੈਣੇ ਆ, ਉਹ ਬੜੀ ਗੰਭੀਰਤਾ ਨਾਲ ਲੈਣੇ ਚਾਹੀਦੇ ਆ। ਕਿਸਾਨ ਲੀਡਰਾਂ ਨੂੰ ਵੀ ਸਿਰ ਦੇਣਾ ਚਾਹੀਦਾ ਔਰ ਸਰਕਾਰਾਂ ਨੂੰ ਵੀ ਸਿਰ ਦੇਣਾ ਚਾਹੀਦਾ। ਕੋਈ ਆਪਸ 'ਚ ਇੱਕ ਦੂਜੇ ਦੇ ਅਸੀਂ ਪੂਰਕ ਹੈਗੇ ਆ, ਕੋਈ ਦੁਸ਼ਮਣ ਥੋੜ੍ਹਾ ਹੈਗੇ ਆ। ਇਸ ਲਈ ਮੈਂ ਇਹ ਸਮਝਦਾ ਕਿ ਇੱਕ ਦੂਜੇ ਦੇ ਪੂਰਕ ਬਣ ਕੇ ਕੰਮ ਕਰਾਂਗੇ ਤਾਂ ਉਹਦੇ ਦੇਸ਼ ਦਾ ਵੀ ਹਿੱਤ ਹੋਏਗਾ, ਕਿਸਾਨ ਦਾ ਵੀ ਹਿੱਤ ਹੋਏਗਾ ਔਰ ਸਾਡਾ ਸਾਰਿਆਂ ਦਾ ਹੀ ਹਿੱਤ।
ਸੋ ਸਾਡੇ ਨਾਲ Punjab ਭਾਜਪਾ ਦੇ ਜਿਹੜੇ ਨੇ ਸੀਨੀਅਰ ਆਗੂ ਹਰਜੀਤ ਸਿੰਘ ਗਰੇਵਾਲ ਇਸ ਸਮੇਂ ਮੌਜੂਦ ਸਨ। ਗੱਲਬਾਤ ਉਹਨਾਂ ਦੇ ਨਾਲ ਕੀਤੀ ਗਈ ਹੈ, ਜਿਸ ਤਰ੍ਹਾਂ ਦੇ ਅੱਜ Punjab ਕੈਬਨਿਟ ਦੇ ਵੱਲੋਂ ਫੈਸਲੇ ਲਏ ਗਏ ਨੇ, ਕਿਸਾਨੀ ਮੁੱਦਿਆਂ ਦੇ ਉੱਪਰ ਵੀ ਜਿਹੜੀ ਉਹਨਾਂ ਦੇ ਵੱਲੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਆਪਣੀ ਜਿਹੜੀ ਪ੍ਰਤੀਕਿਰਿਆ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਗੁਰਪ੍ਰੀਤ ਇਮਾਨ, ABP Sanjha, Rajpura.